ਨਸ਼ੇ ਵਾਲੇ। ਬਾਕੀ ਮੈਂ ਤੇ ਇਹੀ ਕਹਾਂਗਾ ਖੇਤਰੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ। ਜਿਹੜੇ ਵੀ ਲੋਕ VOTING ਕਰ ਗਏ ਆ ਜਾਂ ਕਰਨੀ ਆ, ਉਹੀ ਆ ਕਿ ਲੋਕ ਸਾਰੇ ਜਿਹੜੇ ਕਿ ਚੰਗੀ ਪਾਰਟੀ ਨੂੰ ਵੋਟ ਪਾਉਣ।
ਪਿੰਡ ਮੱਲੀਆਂ 'ਚ ਕੀ ਰੁਝਾਨ ਹੈ ਵੋਟਰਾਂ ਦਾ? ਕਿੰਨੇ ਪਰਸੈਂਟ VOTING ਹੁਣ ਤੱਕ ਹੋ ਗਈ?
ਦੇਖੋ, 40-45% VOTING ਹੋ ਗਈ ਆ। ਬਾਕੀ ਸਮਾਂ ਥੋੜ੍ਹਾ ਰਹਿ ਗਿਆ, ਹੁਣ ਤਾਂ ਵੈਸੇ ਹੀ ਖਤਮ ਹੋ ਜਾਣਾ ਵਾ ਸਾਰਾ, 4 ਵਜੇ ਤੱਕ ਹੀ ਹੁੰਦਾ। ਤੇ ਵਧੀਆ ਹੋ ਗਈ ਤੇ ਸੁੱਖ ਸ਼ਾਂਤੀ ਨਾਲ, ਸਭ ਤੋਂ ਵਧੀਆ ਗੱਲ ਸੁੱਖ ਸ਼ਾਂਤੀ ਨਾਲ ਸਾਡੀ ਇੱਥੇ ਆਪਣਾ VOTING ਹੋ ਗਈ ਆ। ਕੋਈ ਲੜਾਈ ਝਗੜਾ ਨਹੀਂ ਹੋਇਆ ਕੋਈ ਦੋਵਾਂ ਪਾਰਟੀਆਂ ਵੱਲੋਂ, ਵਧੀਆ ਚੱਲਦਾ ਪਿਆ।
ਸਰ, ਜਿੱਦਾਂ ਕਿ ਵੇਖਿਆ ਜਾਵੇ ਤਾਂ ਬੜੇ ਸਾਰੇ ਲੋਕ ਇੱਦਾਂ ਦੇ ਨੇ ਜੋ ਆਪਣੇ ਰਾਈਟ ਨੂੰ ਲੈ ਕੇ
ਜੀ ਸਾਰੇ ਜਣੇ ਆਪਣਾ ਜਿਹੜੇ ਆਪਣਾ ਘਰੇ ਬੈਠੇ ਵੀ ਹੈਗੇ, ਜਿਨ੍ਹਾਂ ਕੋਲ ਨਹੀਂ ਵੀ ਆਇਆ ਗਿਆ, ਉਹਨੂੰ ਵੀ ਗੱਡੀਆਂ ਦੇ ਵਿੱਚ ਆ ਰਹੇ ਆ ਜਾਂ ਅਸੀਂ ਜਾ ਕੇ ਵੀ ਲੈ ਕੇ ਆ ਰਹੇ ਹਾਂ।
ਹੂੰ ਹੂੰ ਹੂੰ
ਆਪਣਾ ਜਿਹੜਾ ਹੱਕ ਉਹਨਾਂ ਦਾ ਜੋ ਬਣਦਾ ਵਾ, ਉਹ ਆਪਣਾ ਵੋਟ ਜ਼ਰੂਰ ਪਾਉਣ, ਉਹਨਾਂ ਦਾ ਰਾਈਟ ਬਣਦਾ ਵਾ।
ਹੂੰ ਹੂੰ ਹੂੰ।
ਬਾਕੀ ਵਧੀਆ ਹੋ ਗਿਆ ਜੋ ਵੀ ਠੀਕ ਹੋ ਗਿਆ ਜੀ ਸਾਰਾ।
ਠੀਕ ਹੈ ਜੀ।
ਕੋਈ ਲਾਸਟ
ਨਹੀਂ, ਕਾਂਗਰਸ ਦਾ ਕਿੱਥੇ ਲੱਗਾ?
ਕਾਂਗਰਸ ਹੈ ਹੀ ਨਹੀਂ ਇੱਥੇ, ਨਹੀਂ ਨਾ।
ਨਹੀਂ, ਕਾਂਗਰਸ ਦਾ।
ਕੀ ਨਾਂ ਤੁਹਾਡਾ, ਕਿਹੜਾ ਪਿੰਡ?
ਗੁਰਪ੍ਰੀਤ ਸਿੰਘ।
ਪਿੰਡ?
ਪਿੰਡ ਮੱਲੀਆਂ।
ਕੀ ਮਾਹੌਲ ਅੱਜ?
ਬਹੁਤ ਵਧੀਆ ਜੀ।
ਕਿੰਨੀਆਂ ਕੁ ਵੋਟਾਂ ਪੈ ਗਈਆਂ ਮੱਲੀਆਂ ਪਿੰਡ 'ਚ?
ਮੱਲੀਏ ਪਿੰਡ 'ਚ 13 ਪਲੱਸ ਹੋ ਗਈ ਆ, 100 ਪਲੱਸ ਹੋ ਗਈ ਆ।
ਹਾਂ, 13 ਪਲੱਸ ਹੋ ਗਈ।
ਤਾਂ ਹੁਣ ਲੱਗਦਾ ਕਿ ਹੋਰ ਵੋਟਾਂ ਨਿਕਲਣਗੀਆਂ ਪਿੰਡ 'ਚੋਂ?
ਹਾਂਜੀ।
ਅਜੇ 400-500 ਵੋਟ ਪੈਣ ਦੀ ਆਸ ਹੈਗੀ ਹੋਰ ਅਜੇ।
ਪਰ ਤੁਸੀਂ ਭਾਜਪਾ ਦਾ ਬੂਥ ਸਾਹਮਣੇ ਜੀ ਖਾਲੀ ਹੈ, ਕੋਈ ਵੋਟਰ ਨਹੀਂ ਦਿਖ ਰਿਹਾ।
ਭਾਜੀ, VOTING ਹੋ ਗਈ ਆ, VOTING ਤਾਂ ਬਹੁਤ ਹੋ ਗਈ ਆ।
ਹੁਣ ਭਾਜੀ ਵੋਟ ਬਹੁਤ ਹੋ ਗਈ ਆ, ਸਵੇਰੇ ਬਹੁਤ ਭੁਗਤ ਗਈ ਆ 11
ਅੱਛਾ,
ਸਵੇਰੇ ਮਾਰਨਿੰਗ ਟਾਈਮ ਬਹੁਤ ਜ਼ਿਆਦਾ ਹੋ ਗਈ ਆ।
12 ਦੇ ਵਿੱਚ ਵਿੱਚ। ਹੁਣ ਕੋਈ ਜਿਹੜੇ ਕੰਮਾਂ ਤੋਂ ਕਈ ਆਉਣਗੇ, ਉਹ ਹੁਣ ਵੋਟ ਪਾਉਣਗੇ ਆਉਣਗੇ, ਸ਼ਾਮ ਦੇ ਟਾਈਮ ਨਾਲ ਕਈ ਆਉਣਗੇ, ਕਿਉਂਕਿ ਕੰਮਾਂ ਕਾਰਾਂ ਤੇ
ਸ਼ਾਮ ਦੇ ਟਾਈਮ।
ਅੰਦਰ ਵੀ ਲੰਚ ਟਾਈਮ ਹੋਇਆ, ਰੋਟੀ ਰਾਟੀ ਖਾਣ ਦੇ ਅੰਦਰ ਵੀ
ਗਏ ਆ।
ਕਿੰਨੇ ਵਜੇ ਤੱਕ ਪੋਲਿੰਗ ਹੋਣੀ ਹੈ?
5 ਵਜੇ ਤੱਕ।
5 ਵਜੇ ਤੱਕ।
ਅੱਛਾ, ਤੇ ਕੋਈ ਕਿਸੇ ਤਰ੍ਹਾਂ ਦੀ ਅਸਭਾਵਿਕ ਘਟਨਾ ਤਾਂ ਹੋਈ ਹੋਵੇ, ਕੋਈ ਲੜਾਈ ਝਗੜਾ?
ਨਹੀਂ ਸਰ ਜੀ, ਬਹੁਤ ਵਧੀਆ,
ਨਹੀਂ, ਬਿਲਕੁਲ
ਸ਼ਾਂਤੀ।
ਬਹੁਤ ਸ਼ਾਂਤੀ ਕਿਰਪਾ ਜੀ।
ਸਾਰੇ ਆਪਸ
ਭਾਜਪਾ ਦਾ ਕਈ ਵਾਰੀ ਪਿੰਡਾਂ 'ਚ ਲੋਕ ਪਸੰਦ ਨਹੀਂ ਕਰਦੇ, ਇਸ ਵਾਰ ਕਿਹੋ ਜਿਹਾ ਰੁਝਾਨ ਰਿਹਾ?
ਐਤਕੀ ਸਰ ਉਹ ਥੋੜਾ ਬਦਲਾਵ ਚਾਹੁੰਦੇ ਆ।
ਐ ਹੁਣ ਅਫਸੋਸ ਸਾਰਾ ਪੁੱਛੇ ਕੌਣ ਡਿਆ।
ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਨੇ ਲੋਕ?
ਬਿਲਕੁਲ ਬਿਲਕੁਲ।
ਬਹੁਤ ਵਧੀਆ ਜੀ।
ਮੇਰਾ ਨਾਮ ਰਾਜਵਿੰਦਰ ਕੌਰ ਹੈ ਤੇ ਪਿੰਡ ਮੱਲੀਆਂ ਹੈ, ਜਿੱਥੇ ਵੋਟਾਂ ਹੋ ਰਹੀਆਂ ਹੁਣ। ਤੁਸੀਂ ਇੱਥੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਜਿਹੜੇ ਵੱਲੋਂ ਉਸ ਬੂਥ ਤੇ ਹੀ ਖੜੇ ਆ ਤੁਸੀਂ। ਹਾਂਜੀ,
ਕੀ ਰੁਝਾਨ ਕੀ ਲੱਗ ਰਿਹਾ, ਟੱਕਰ ਕਿਹਦੀ ਹੈ ਤੁਹਾਡੇ ਨਾਲ?
ਵੇਖੋ ਜੀ, ਆਮ ਆਦਮੀ ਪਾਰਟੀ ਦੀ ਟੱਕਰ ਕਿਸੇ ਦੇ ਨਾਲ ਵੀ ਨਹੀਂ ਹੈਗੀ। ਇਹ ਸੋਚਿਆ ਜਾਵੇ ਤਾਂ ਜਿਹੜੇ ਇਹਨਾਂ ਨੇ ਕੰਮ ਕੀਤੇ ਹੋਏ, ਉਹਨਾਂ ਨੂੰ ਨਾਲ ਲੈ ਕੇ ਹੀ ਵੋਟਾਂ ਪੈਣਗੀਆਂ।
ਕੰਮ ਲੋਕ ਕਹਿੰਦੇ ਕਿ ਬਦਲਾਅ ਦਾ ਨਾਅਰਾ ਤਾਂ ਜ਼ਰੂਰ ਦਿੱਤਾ ਸੀ, ਪਰ ਕੰਮ ਨਹੀਂ ਦਿਖੇ, ਉਸ ਪੱਧਰ ਤੇ ਕੰਮ ਨਹੀਂ ਦਿਖਿਆ।
ਵੇਖੋ ਜੀ, ਬਦਲਾਅ ਕਿੱਦਾਂ ਹੋਣਾ ਸੀਗਾ? ਜਿਹੜੀਆਂ ਉਹਨਾਂ ਨੇ ਸਾਡੇ ਨਾਲ ਉਹ ਕਿਹਾ ਵਾਅਦੇ ਕੀਤੇ ਸੀਗੇ, ਉਹ ਪੂਰੇ ਹੋਏ ਆ, ਹਨਾ? ਕਿ ਹੁਣ ਤੱਕ ਵੇਖੋ 10 ਲੱਖ ਬੀਮਾ ਦੀ ਜਿਹੜੀ ਯੋਜਨਾ ਆ, ਉਹ ਵੀ ਚੱਲ ਰਹੀ ਆ। ਇਸ ਤੋਂ ਪਹਿਲਾਂ ਸਕੂਲ ਆਫ ਐਮੀਨੈਂਸ ਵੀ ਇਹਨਾਂ ਨੇ ਬਣਾਏ ਆ, ਔਰ ਜਿਹੜਾ ਹੈਗਾ ਵਾ ਐਸਐਸ ਫੋਰਸ ਵੀ ਜਿਹੜੀ ਹੈਗੀ ਸੜਕਾਂ ਤੇ ਲਾਈ ਗਈ ਆ ਹੁਣ ਤੱਕ। ਹਾਂਜੀ, ਉਹ ਪਹਿਲਾਂ ਥੋੜ੍ਹਾ ਹੀ, ਪਹਿਲਾਂ ਤੇ ਇੱਕ ਆਮ ਆਦਮੀ ਜਿਹੜਾ ਸੜਕ ਤੇ ਡਿੱਗਾ ਸੀ, ਉਹਨੂੰ ਚੁੱਕਣ ਵਿੱਚ ਹੀ ਲੋਕੀ ਬੜੀ ਦਿੱਕਤ ਮਹਿਸੂਸ ਕਰਦੇ ਸੀਗੇ।
ਤੁਸੀਂ ਬਤੌਰ ਮਹਿਲਾ ਵਲੰਟੀਅਰ ਲੱਗਦਾ ਨਹੀਂ ਕਿ ਮਹਿਲਾਵਾਂ ਨੂੰ ਠੱਗਿਆ ਗਿਆ, ਹਜ਼ਾਰ ਹਜ਼ਾਰ ਰੁਪਇਆ ਜਿਹੜਾ ਲੈ?
ਹਾਂਜੀ, ਉਹ ਵੀ ਮਿਲ ਰਿਹਾ, ਆ ਜਾਣਾ ਜੀ।
ਨਹੀਂ ਹਜੇ ਤੇ ਨਹੀਂ ਮਿਲਿਆ ਜੀ।
ਨਹੀਂ ਮਿਲਿਆ ਹੈਗਾ ਤੇ ਮਿਲ ਜਾਣਾ। ਬਾਕੀ ਜੇਕਰ ਜਿਹੜੇ ਵਾਅਦੇ ਕੀਤੇ ਪੂਰੇ ਹੋ ਗਏ ਤੇ ਉਹ ਵੀ ਪੂਰਾ ਹੋ ਜਾਏਗਾ। ਉਹ ਤੇ ਕੋਈ 1000 ਰੁਪਿਆ ਥੋੜੀ ਰਹਿ ਜਾਣਾ, ਉਹ ਵੀ ਮਿਲੇਗਾ। ਜੇਕਰ ਉਹਨਾਂ ਨੇ ਵਾਅਦੇ ਬਾਕੀ ਕੀਤੇ ਤੇ ਇਹ ਵੀ ਪੂਰਾ ਹੋਏਗਾ।
ਹਰਮੀਤ ਸਿੰਘ ਸੰਧੂ ਦੀ ਚੋਣ ਕਿਉਂ ਪਾਰਟੀ ਨੇ ਕੀਤੀ? ਕਿਉਂਕਿ ਪਹਿਲਾਂ ਆਜ਼ਾਦ ਵੀ ਰਹੇ, ਅਕਾਲੀ ਦਲ 'ਚ ਵੀ ਰਹੇ, ਆਪ 'ਚ ਕਿਉਂ ਨਹੀਂ ਇਹਨਾਂ ਨੂੰ ਕੋਈ ਵਰਕਰ ਲੱਭਿਆ ਜਿਹਨੂੰ ਐਮਐਲਏ ਦੀ ਟਿਕਟ ਲਈ ਨਵਾਜਿਆ ਜਾ ਸਕਦਾ ਸੀ?
ਵੇਖੋ ਜੀ, ਇਹਦੇ ਹਾਈ ਕਮਾਨ ਦਾ ਫੈਸਲਾ ਸੀ ਨਾ, ਉਹਨਾਂ ਨੇ ਲਿਆ। ਹਾਂਜੀ ਹਾਂਜੀ, ਬਿਲਕੁਲ, ਸਾਰੇ ਮਿਹਨਤ ਕਰ ਰਹੇ ਆ।
ਵਰਕਰ ਸਾਰੇ ਇਕਜੁੱਟ ਆ ਇਹਨਾਂ ਨੂੰ ਜਿਤਾਉਣ ਲਈ?
ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਨਾਲ ਜਿਹੜੇ ਵਰਕਰ ਸੀਗੇ, ਹੁਣ ਵੀ ਉਹਨਾਂ ਦੇ ਨਾਲ ਹੀ ਵਰਕ ਕਰ ਰਹੇ ਆ।
ਕਿੰਨੇ ਪਰਸੈਂਟ VOTING ਹੋ ਗਈ ਹੈ?
ਵੇਖੋ ਜੀ, ਕਾਫੀ ਜਿਹੜੀ ਹੈਗੀ ਆ ਹੁਣ ਤੱਕ ਭੁਗਤ ਚੁੱਕੀ ਆ ਵੋਟਾਂ। ਔਰ ਜਿਹੜੀਆਂ ਹੈਗੀਆਂ ਪਿੰਡ ਦੇ ਵਿੱਚ ਇਹ ਹੁੰਦਾ ਨਾ ਕਿ ਬੀਬੀਆਂ ਘਰਾਂ ਦੇ ਕੰਮ ਵੀ ਕਰਦੀਆਂ ਤੇ ਖੇਤਾਂ 'ਚ ਵੀ ਆਪਣੇ ਜਿਹੜੇ ਹੈਗੇ ਆ ਅੱਜ ਕੱਲ੍ਹ ਸਬਜ਼ੀਆਂ ਦਾ ਕੰਮ ਚੱਲ ਰਿਹਾ, ਤੇ ਉਹ ਬਾਅਦ 'ਚ ਹੀ ਕਰਨਗੀਆਂ, ਕਿਉਂਕਿ ਬੀਬੀਆਂ ਵਾਸਤੇ ਜਿਹੜਾ ਹੈਗਾ ਵਾ ਘਰ ਨੂੰ ਔਰ ਬਾਹਰ ਨੂੰ ਦੋਵਾਂ ਥਾਵਾਂ ਨੂੰ ਇਹ ਨਿਪਟਾਉਂਦੀ ਆ।
ਠੀਕ
ਠੀਕ ਹੈ, ਧੰਨਵਾਦ।
ਦੇ ਦਈਦੀ ਆ।
ਜਿਹਨੂੰ ਨਹੀਂ ਲੱਭਦੀ, ਉਦਾਂ ਹੀ ਲੱਭ ਕੇ ਸਾਰਿਆਂ ਨੂੰ ਦੇ ਦਿੱਤੀਆਂ ਹੋਈਆਂ ਟੋਟਲ ਵਰਤੀਆਂ।
ਕਰਦੀ ਹੈ। ਸਭ ਤੋਂ ਪਹਿਲਾਂ ਆਪਣਾ ਨਾਮ ਤੁਹਾਡਾ?
ਚੇਅਰਮੈਨ ਸ਼ਬੇਗ ਸਿੰਘ ਧੁੰਨ, ਮਾਰਕੀਟ ਕਮੇਟੀ ਤਰਨਤਾਰਨ।
ਤੁਸੀਂ ਕਿਹੜੇ ਤੋਂ?
ਤਾਂ ਕਿਸ ਤਰ੍ਹਾਂ ਲੱਗ ਰਿਹਾ ਅੱਜ ਜਿਹੜਾ ਰੁਝਾਨ ਹੈ ਇਲੈਕਸ਼ਨ ਦਾ?
ਕਿਹੜਾ ਚੈਨਲ ਕਿਹੜਾ? ਠੀਕ ਆ ਰੁਝਾਨ, ਬਾਕੀ ਲੋਕਾਂ ਦੀ ਆਪਣੀ ਮਰਜ਼ੀ ਆ। ਬਸ ਸ਼ਾਂਤਮਈ ਵੋਟਾਂ ਪੈ ਰਹੀਆਂ, ਕੋਈ ਕਿਸੇ ਤਰ੍ਹਾਂ ਦੀ ਕੋਈ ਨਹੀਂ।
ਕਿੰਨੇ ਕੁ ਪਰਸੈਂਟ ਜੀ ਮੱਲੀਆਂ ਪਿੰਡ ਤੋਂ VOTING ਹੋ ਗਈ ਹੁਣ ਤੱਕ?
ਅਜੇ ਮੇਰਾ ਖਿਆਲ 40% ਦੇ ਕਰੀਬ ਪਹੁੰਚੀਆਂ ਜੀ।
ਤਾਂ ਲੱਗਦਾ ਕਿ 50% ਤੱਕ ਅੰਕੜਾ ਛੂਹ ਜੂਗਾ?
ਅਸੀਂ ਇੰਨਾ 50 55 ਤੱਕ ਹੀ ਆ, ਲੋਕ ਸਲੋ ਹੀ ਵੋਟ ਆ ਰਹੀ ਆ। ਅਸੀਂ ਸਵੇਰ ਦੇ ਮਤਲਬ ਵੇਖਣ ਡਏ।
ਇੱਕ ਵਰਕਿੰਗ ਡੇ ਨਾ, ਅੱਜ ਵਰਕਿੰਗ ਡੇ ਆ।
ਲੋਕਾਂ ਨੂੰ ਪਰਚੀਆਂ ਤੇ ਘਰੋਂ ਘਰੀ ਦਿੱਤੀਆਂ, ਉਹ ਵੋਟ ਭੁਗਤਾਉਣ ਆਪਣੀ ਮਰਜ਼ੀ ਨਾਲ ਆ ਰਹੇ ਆ।
ਕਿੰਨੀ ਉਮਰ ਹੋ ਗਈ ਹੈ? 100 ਸਾਲ। ਕਿੰਨੀ ਵਾਰੀ ਵੋਟ ਪਾਈ ਹੈ ਆਪਣੀ ਜ਼ਿੰਦਗੀ 'ਚ?
ਕਈ ਐਮਐਲਏ ਬਣਾਤੇ ਹੋਣੇ ਜੀ ਮਾਤਾ ਨੇ, ਕਈ ਸਰਪੰਚ ਬਣਾਤੇ ਹੋਣੇ ਆ।
ਤਾਂ ਅੱਗੇ ਵੀ ਕਦੀ ਇਸ ਤਰ੍ਹਾਂ ਆਏ ਹੋ ਕਿ ਅੱਜ ਪਹਿਲੀ ਵਾਰੀ ਸਿਹਤ ਠੀਕ ਨਾ ਹੋਣ ਕਰਕੇ ਆਉਣਾ ਪਿਆ ਇਸ ਤਰ੍ਹਾਂ? ਮੈਡਮ ਜੀ, ਮੋਬਾਈਲ ਨਹੀਂ ਜਾਊਗਾ।
ਉਹਨਾਂ ਕਰ ਲਓ ਹੁਣ ਸਵਾਲ, ਇਹਨਾਂ ਦਾ ਕਰ ਲਓ ਹੁਣ ਸਵਾਲ।
ਕਿੰਨੇ ਟਾਈਮ ਹੋ
ਕੀ ਨਾਂ ਜੀ ਤੁਹਾਡਾ?
ਕਿਹਨੂੰ ਫੜਾ ਜੀ ਉਮਰ ਤੁਹਾਡੀ?
ਹਾਂਜੀ, ਮੋਬਾਈਲ ਤੁਹਾਡਾ ਆਪਣਾ। ਅੱਛਾ, ਕਿੰਨੀ ਮਾਤਾ ਜੀ ਨੂੰ ਲੈ ਕੇ ਆਓ, ਕਿਸ ਤਰ੍ਹਾਂ ਲੱਗ ਰਿਹਾ? ਬੜੇ ਤੁਸੀਂ ਵੀ ਦਰਦ ਹੋਏ ਕਿਦਾਂ?
ਕੀ ਲੱਗ ਰਿਹਾ, ਕਿਹਦੀ ਸਰਕਾਰ ਆ ਸਕਦੀ ਹੈ?
ਤੇ ਕਿਹੜਾ ਪਿੰਡ ਹੈ ਤੁਹਾਡਾ ਜੀ?
ਨਹੀਂ ਜੱਗਾ ਭਾਜੀ ਇੱਥੇ ਹੋਣਾ ਸੀ, ਉਹਨੂੰ।
ਮਾਤਾ ਜੀ ਦੀ ਕਿੰਨੀ ਉਮਰ ਹੈ? 100 ਸਾਲ।
ਮੋਬਾਈਲ ਹੈ ਤੁਹਾਡੇ ਤੋਂ?